ਗੁਰਫਤਿਹ ਜੀ। 12 ਮਈ 1710 ਈਸਵੀ ਨੂੰ ਸਰਦਾਰ ਬੰਦਾ ਸਿੰਘ ਬਹਾਦਰ ਨੇ ਆਪਣੀ ਹੋਂਦ ਨੂੰ ਕਾਇਮ ਰੱਖਦਿਆਂ ਹੋਇਆਂ ਸਿੱਖ ਰਾਜ ਕਾਇਮ ਕੀਤਾ। ਸਾਡੇ ਸਿੱਖਾਂ ਦਾ ਪਹਿਲਾ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਹੋਇਆ, ਜਿਹਨੇ ਜਾਤ ਪਾਤ ਨੂੰ ਨਹੀਂ ਮੰਨਿਆ, ਉਹਨੇ ਸਿੱਖ ਧਰਮ ਨੂੰ ਮੰਨਿਆ, ਜਿਹਦੇ ਵਿੱਚ ਹਿੰਦੂ, ਮੁਸਲਮ, ਈਸਾਈ ਸਾਰੀਆਂ ਜਾਤਾਂ ਨੂੰ ਨਾਲ ਲੈ ਕੇ ਚੱਲਿਆ। ਉਹ ਬਹੁਤ ਵੱਡਾ ਰਾਜ ਕਾਇਮ ਕੀਤਾ, ਜਿਹਦਾ ਲੋਹਾ ਅੱਜ ਦੁਨੀਆ ਤੇ ਮੰਨਿਆ ਜਾ ਰਿਹਾ। ਆਉਣ ਵਾਲੀ 2027 ਨੂੰ ਯਾਦ ਰੱਖੋਗੇ। ਆਹ ਜਿਹੜਾ ਜਾਤ ਪਾਤ ਦਾ ਪਾੜਾ ਸਾਡੇ 'ਚ ਪਾਇਆ ਗਿਆ ਨਾ, ਇਹ ਬਾਹਰਲਿਆਂ ਮੁਲਕਾਂ 'ਚ ਹੈ ਨਹੀਂ। ਉਹ ਤਾਂ ਮੁਲਕਾਂ ਦਾ ਬਹੁਤ ਵੱਡਾ ਬੋਲਬਾਲਾ, ਉਹਨਾਂ ਦਾ ਰੁਪਈਆ 60ਾਂ 'ਚ, 80ਾਂ 'ਚ, 105 'ਚ, 10 'ਚ ਤਾਂ ਵਿਕਦਾ। ਉੱਥੇ ਜਾਤ ਪਾਤ ਦਾ ਵਖਰੇਵਾਂ ਹੈ ਨਹੀਂ। ਅਸੀਂ ਜਾਤ ਪਾਤ ਨੂੰ ਛੱਡ ਕੇ ਉੱਪਰ ਉੱਠੀਏ, 2027 ਨੂੰ ਅਸੀਂ ਆਪਣਾ ਸਿੱਖ ਰਾਜ ਕਾਇਮ ਕਰੀਏ ਤੇ ਆਨੰਦ ਮਾਣੀਏ। ਗੁਰਫਤਿਹ ਜੀ।